ਜ਼ਿਲ੍ਹਾ ਗੁਰਦਾਸਪੁਰ ਦਾ ਇੱਕ ਹੋਰ ਨੌਜਵਾਨ ਦੇਸ਼ ਵਾਸਤੇ ਹੋਇਆ ਸ਼ਹੀਦ।
ਹਾਂਜੀ ਸਰ, ਦੱਸ ਦਿਓ ਅੱਜ ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦਾ ਜੀ ਤੁਹਾਡੇ ਤੇ, ਕਿਸ ਤਰ੍ਹਾਂ ਇਹਨਾਂ ਦੀ ਡੈਥ ਹੋਈ ਹੈ?
ਸਾਡੇ ਛੋਟਾ ਬੇਟਾ ਹੈ ਜੀ ਗੁਰਪ੍ਰੀਤ ਸਿੰਘ।
ਜਿਨ੍ਹਾਂ ਦੀ ਡੈਥ ਕਿਸ ਤਰ੍ਹਾਂ ਹੋਈ ਜੀ?
ਦਸ ਸਾਨੂੰ ਰਾਤੀ ਅੱਠ ਵਜੇ ਨੌ ਦੇ ਵਿੱਚ ਫੋਨ ਆਇਆ ਵਾ ਕਿ ਸਾਹਿਬ ਨੇ ਕੀਤਾ ਵੀ ਇੱਦਾਂ ਇੱਦਾਂ ਇਹਨਾਂ ਪ੍ਰਸ਼ਨ ਤੇ ਜਾਂਦਿਆਂ ਗੱਡੀ ਇਹਨਾਂ ਦੀ ਪਲਟ ਗਈ ਆ, ਇਹਨਾਂ ਦੀ ਸ਼ਹੀਦੀ ਪ੍ਰਾਪਤ ਕੀਤੀ, ਸ਼ਹੀਦੀ ਵੱਲੋਂ ਦੱਸਿਆ ਉਹਨਾਂ ਨੇ।
ਸਰ, ਦੱਸ ਦਿਓ ਅੱਜ ਜਿਨ੍ਹਾਂ ਦੀ ਡੈਥ ਹੋਈ ਹੈ ਤੇ ਇਸ ਜਵਾਨ ਦਾ ਨਾਂ ਕੀ ਤੇ ਕਿੱਥੇ ਇਹਨਾਂ ਦੀ ਡਿਊਟੀ?
ਇਹ ਜਵਾਨ ਗੁਰਪ੍ਰੀਤ ਸਿੰਘ ਅਨੰਤਨਾਗ ਡਿਊਟੀ ਕਰਦੇ ਸੀ ਤੇ ਉੱਨੀ ਆਰ ਆਰ ਚ, ਤੇ ਚਾਚਾ ਜੀ ਸਰਦਾਰ ਲਖਵਿੰਦਰ ਸਿੰਘ ਦੇ ਬੇਟੇ ਸੀਗੇ, ਸਾਡੇ ਛੋਟੇ ਭਰਾ ਲੱਗਦੇ ਸੀ। ਤੇ ਸਾਢੇ ਕੁ ਅੱਠ ਪੌਣੇ ਨੌ ਦੇ ਵਿੱਚ ਕੱਲ੍ਹ ਰਾਤ ਫੋਨ ਆਇਆ ਵਾ ਕਿ ਗੁਰਪ੍ਰੀਤ ਸਿੰਘ ਜਿਹੜਾ ਸੀਗਾ ਉਹਦੇ ਮਤਲਬ ਕਿ ਸਰਚ ਆਪਰੇਸ਼ਨ ਨੂੰ ਜਾਂਦਿਆਂ ਗੱਡੀ ਪਲਟ ਗਈ ਆ, ਤੇ ਟੋਟਲ ਨੌ ਜਵਾਨ ਸੀਗੇ ਤੇ ਅੱਠ ਜਿਹੜੇ ਸੀਗੇ ਉਹ ਇੰਜਰਡ ਨੇ, ਤੇ ਤੁਹਾਡੇ ਜਵਾਨ ਦੀ ਜਿਹੜੇ ਗੁਰਪ੍ਰੀਤ ਦੀ ਆ ਉਹ ਸ਼ਹੀਦ ਹੋ ਚੁੱਕਾ। ਸ਼ਹੀਦੀ
ਤੇ ਇਹ ਇਹਨਾਂ ਦੀ ਉਮਰ ਕਿੰਨੀ ਸੀ?
ਬੱਤੀ ਸਾਲ ਹੋਏ ਜੀ।
ਤੇ ਕਿੰਨੇ ਬੱਚੇ ਇਹਨਾਂ ਦੇ?
ਦੋ ਬੱਚੇ ਨੇ, ਵੱਡਾ ਬੱਚਾ ਛੇ ਕੁ ਸਾਲ ਦਾ ਵਾ ਤੇ ਛੋਟਾ ਤਿੰਨ ਕੁ ਸਾਲ ਦਾ ਹੋਵੇਗਾ।
ਜਦੋਂ ਇਹਨਾਂ ਦੀ ਡੈਥ ਹੋਈ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਸਾਨੂੰ ਫੋਨ ਕਾਲ ਆਈ ਹੈ, ਹੈੱਡਕੁਆਟਰ ਤੋਂ ਆਈ ਆ, ਸ਼ਾਇਦ ਜੀਸੀਓ ਸਾਹਿਬ ਹੀ ਜਾਂ ਕੋਈ ਕੰਪਨੀ ਕਮਾਂਡਰ ਕੋ ਆਫੀਸਰ ਦੇ ਰੈਂਕ।